ਹੈਲੋ ਦੋਸਤੋ, ਲਾਸਟ ਲੈਕਚਰ 'ਚ ਆਪਾਂ ਮਾਈਂਡ ਮੈਪ ਤੇ ਗੱਲ ਕੀਤੀ ਸੀ, ਸਿੱਧੇ ਅਤੇ ਉਲਟੇ ਸਮਾਨ ਅਨੁਪਾਤ ਦੀ ਕੀ ਡੈਫੀਨੇਸ਼ਨ ਹੈ, ਕਿਸ ਟਾਈਪ ਦੀ ਐਗਜ਼ਾਮਪਲਸ ਨੂੰ ਆਪਾਂ ਚੈੱਕ ਕਰ ਸਕਦੇ ਹਾਂ ਸਿੱਧਾ ਜਾਂ ਉਲਟਾ, ਡੈਫੀਨੇਸ਼ਨ 'ਚ ਟੈਕਨੀਕਲੀ ਉਹਨੂੰ ਕਿਵੇਂ ਲਿਖਣਾ ਹੈ, ਆਪਾਂ ਡਿਟੇਲ 'ਚ ਡਿਸਕਸ ਕੀਤਾ ਸੀ। ਇਸ ਲੈਕਚਰ ਦੇ ਵਿੱਚ ਜੋ ਪਿਛਲੇ ਸਾਲਾਂ ਦੇ ਐਗਜ਼ਾਮ 'ਚ, ਬੋਰਡ ਦੇ ਐਗਜ਼ਾਮ 'ਚ ਕੁਐਸਚਨਸ ਆਏ ਨੇ, ਉਹਨੂੰ ਆਪਾਂ ਹੁਣ ਡਿਟੇਲ 'ਚ ਡਿਸਕਸ ਕਰਾਂਗੇ। ਤਾਂ let us start Math Talk with Arun sir. Very first question, ਕਿਸੇ ਫੈਕਟਰੀ ਵਿੱਚ ਇੱਕ ਮਸ਼ੀਨ ਅੱਠ ਸੌ ਚਾਲੀ ਬੋਤਲਾਂ ਨੂੰ ਛੇ ਘੰਟਿਆਂ ਵਿੱਚ ਭਰਦੀ ਹੈ। In a factory, a machine filled eight forty bottles in six hours. Simple ਦੱਸਦਾ, ਜੋ ਦਿੱਤਾ ਹੈ ਉਹਨੂੰ ਲਿਖੋ ਸਿੰਪਲ ਭਾਸ਼ਾ 'ਚ। ਬੋਤਲਾਂ, ਘੰਟੇ, ਜਿਵੇਂ ਦਿੱਤਾ ਹੈ ਅੱਠ ਸੌ ਚਾਲੀ ਬੋਤਲਾਂ, ਛੇ ਘੰਟੇ। ਉਹੀ ਮਸ਼ੀਨ ਪੰਜ ਘੰਟੇ। ਹੁਣ ਪਹਿਲੀ ਲਾਈਨ ਪਹਿਲੀ ਲਾਈਨ, ਹੁਣ ਟਰਨ ਆ ਗਈ ਦੂਸਰੀ ਲਾਈਨ ਦੀ। ਉਹ ਮਸ਼ੀਨ ਪੰਜ ਘੰਟਿਆਂ 'ਚ, ਪੰਜ ਘੰਟੇ, ਘੰਟੇ ਦੇ ਨੀਚੇ ਘੰਟੇ, ਕਿੰਨੀਆਂ ਬੋਤਲਾਂ ਭਰੇਗੀ? ਆ ਮਿਸ ਕਰਤਾ, ਤਾਂ ਇਹਨੂੰ ਆਪਾਂ ਮੰਨ ਲਿਆ X। Simple line ਦੇਖੀ, ਆਪਾਂ ਲਿਖਿਆ। ਹੁਣ ਸਭ ਤੋਂ ਪਹਿਲਾ ਕੰਮ ਇਹ ਹੈ, ਆਪਾਂ ਇਹ ਚੈੱਕ ਕਰਨਾ ਹੈ ਕਿ ਇਹ ਸਿੱਧਾ ਜਾਂ ਉਲਟਾ ਸਮਾਨ ਅਨੁਪਾਤ ਹੈ, ਇਹ ਡਾਇਰੈਕਟ ਹੈ ਜਾਂ ਇਨਵਰਸ। ਆਪਾਂ ਡੈਫੀਨੇਸ਼ਨ ਕੀਤੀ ਸੀ, ਸਿੱਧੇ ਦਾ ਮਤਲਬ ਇੱਕ ਦੇ ਵਧਣ ਨਾਲ ਦੂਜਾ ਵੱਧਦਾ ਹੈ ਜਾਂ ਇੱਕ ਦੇ ਘਟਣ ਨਾਲ ਦੂਜਾ ਘਟਦਾ ਹੈ। ਉਲਟਾ ਇੱਕ ਦੇ ਵਧਣ ਨਾਲ ਦੂਸਰਾ ਘਟੂ, ਇੱਕ ਦੇ ਘਟਣ ਨਾਲ ਦੂਸਰਾ ਵਧੂ। ਹੁਣ ਦੋ ਵੇਰੀਏਬਲ, ਦੋ ਚੱਲ ਆ ਰਹੇ, ਇੱਕ ਪਾਸੇ ਬੋਤਲਾਂ ਦੀ ਗਿਣਤੀ ਹੈ, ਇੱਕ ਪਾਸੇ ਸਮਾਂ। ਸਿੱਧਾ ਜਿਹਾ ਫੰਡਾ ਸਮਝੋ। ਆ ਮਿਸ ਹੈ, ਇੱਥੋਂ ਨਹੀਂ ਪਤਾ ਲੱਗਣਾ, ਇੱਧਰ ਦੇਖਦੇ ਹਾਂ। ਅਗਰ ਸਮਾਂ ਘਟੂਗਾ, ਘੱਟ ਟਾਈਮ ਲੱਗੂਗਾ, ਤਾਂ ਬੋਤਲਾਂ ਘੱਟ ਭਰੀਆਂ ਜਾਣਗੀਆਂ, ਸਹੀ ਹੈ? ਤਾਂ ਇਹਦਾ ਮਤਲਬ ਇੱਕ ਦੇ ਘਟਣ ਦੇ ਨਾਲ ਦੂਸਰਾ ਘਟ ਗਿਆ, ਤਾਂ ਇਹ ਕਿਹੜਾ ਸਮਾਨ ਅਨੁਪਾਤ ਹੋ ਗਿਆ? ਸਿੱਧਾ, ਡਾਇਰੈਕਟ ਵੇਰੀਏਸ਼ਨ। ਤੇ ਸਿੱਧੇ ਸਮਾਨ ਅਨੁਪਾਤ ਕੀ ਕਰਦੇ ਸੀ? ਯਾਦ ਕਰੋ, x ਵਟੇ y। ਹੁਣ ਆਹ x ਹੈ ਪਹਿਲਾ ਵੇਰੀਏਬਲ, ਆਹ y ਹੈ, ਤਾਂ ਅੱਠ ਸੌ ਚਾਲੀ ਵਟਾ ਛੇ ਬਰਾਬਰ x ਵਟਾ ਪੰਜ, ਤਿਰਛੀ ਗੁਣਾ, ਠੀਕ। X ਕਿਹਦੇ ਬਰਾਬਰ ਆ ਗਿਆ? ਛੇ ਨਾਲ ਵੰਡ ਕਰ ਦਿਓ ਇਹਨੂੰ, ਇਸ ਗੁਣਾ ਨਾ ਕਰਿਓ, ਸੌਖਾ ਕਰਨ ਦੇ ਲਈ ਵੰਡ ਕਰਿਓ, ਕਿਉਂਕਿ ਇਹ ਕਟਣਗੇ। ਇੱਕ ਸੌ ਚਾਲੀ ਇਹ ਆ ਗਿਆ ਸੱਤ ਸੌ। ਪਹਿਲਾ ਕੁਐਸਚਨ। ਅੱਗੇ ਚੱਲਦੇ ਹਾਂ। ਇੱਕ ਮੋਟੇ ਪੇਪਰ ਦੀਆਂ ਬਾਰਾਂ ਸ਼ੀਟਾਂ ਦਾ ਭਾਰ ਚਾਲੀ ਗ੍ਰਾਮ ਹੈ। ਦੇਖੋ ਕੀ ਕੀ ਦਿੱਤਾ ਹੈ। ਸ਼ੀਟਾਂ, ਇਹਨੂੰ x ਮੰਨ ਲਿਆ, ਭਾਰ ਇਹਨੂੰ y ਮੰਨ ਲਿਆ। ਬਾਰਾਂ ਸ਼ੀਟਾਂ ਦਾ ਭਾਰ ਚਾਲੀ ਗ੍ਰਾਮ ਹੈ। ਅਜਿਹੇ, ਪਹਿਲੀ ਲਾਈਨ ਦੇਖੋ ਭਰਤੀ, ਅਜਿਹੇ ਪੇਪਰ ਦੀਆਂ ਕਿੰਨੀਆਂ ਸ਼ੀਟਾਂ, ਦੂਜੀ ਲਾਈਨ ਕਿੰਨੀਆਂ ਸ਼ੀਟਾਂ ਨਹੀਂ ਪਤਾ, x। ਢਾਈ ਕਿਲੋਗ੍ਰਾਮ, ਮੈਂ ਇੱਥੇ ਇੱਕ ਵਾਰ ਢਾਈ ਕਿਲੋਗ੍ਰਾਮ ਪਾ ਦਿਆਂ। ਹੁਣ ਇੱਥੇ ਗ੍ਰਾਮ ਹੈ, ਇੱਥੇ ਕਿਲੋਗ੍ਰਾਮ ਹੈ, ਤਾਂ ਇਹਨੂੰ ਵੀ ਗ੍ਰਾਮ ਚ ਕਰੋ, ਇਹ ਹੁੰਦਾ ਹੈ ਆਪਾਂ ਨੂੰ ਪਤਾ ਹੈ ਪੱਚੀ ਸੌ ਗ੍ਰਾਮ। ਤਾਂ ਹੁਣ ਆਪਣਾ ਕੁਐਸਚਨ ਕੀ ਹੈ, ਆਪਾਂ ਇਹ ਚੈੱਕ ਕਰਨਾ ਹੈ ਇਹ ਸਿੱਧਾ ਸਮਾਨ ਅਨੁਪਾਤ ਹੈ ਜਾਂ ਉਲਟਾ। ਆ ਰਿਹਾ x, ਆ ਰਿਹਾ y, ਇਹ ਪਤਾ ਨਹੀਂ, ਇੱਧਰ ਪਤਾ ਹੈ। ਅਗਰ ਭਾਰ ਵੱਧ ਹੋਣਾ ਹੈ, ਜ਼ਿਆਦਾ ਭਾਰ ਹੋਣਾ ਹੈ, ਤਾਂ ਸ਼ੀਟਾਂ ਵੱਧ ਹੋਣਗੀਆਂ ਜਾਂ ਘੱਟ? ਵੱਧ ਹੋਣਗੀਆਂ। ਤਾਂ ਇੱਕ ਦੇ ਵਧਣ ਨਾਲ ਦੂਸਰਾ ਵੱਧ ਗਿਆ, ਤਾਂ ਇਹ ਹੋ ਗਿਆ ਸਿੱਧਾ ਸਮਾਨ ਅਨੁਪਾਤ, ਜਿਹਦੇ ਵਿੱਚ ਰਿਲੇਸ਼ਨ ਹੈ x ਵਟਾ y, ਪਹਿਲਾ ਚੱਲ ਵਟੇ ਦੂਜਾ ਚੱਲ, x ਵਟਾ y, ਬਾਰਾਂ ਵਟੇ ਚਾਲੀ ਬਰਾਬਰ x ਵਟਾ ਪੱਚੀ ਸੌ। ਤਿਰਛੀ ਗੁਣਾ ਬਾਰਾਂ ਗੁਣਾ ਪੱਚੀ ਸੌ ਬਰਾਬਰ ਚਾਲੀ ਗੁਣਾ x, ਚਾਲੀ ਨਾਲ ਇੱਧਰ ਵੰਡ ਹੋ ਗਈ x, ਜ਼ੀਰੋ ਨਾਲ ਜ਼ੀਰੋ, ਚਾਰ ਤੀਏ ਬਾਰਾਂ, ਇਹਨੂੰ ਗੁਣਾ ਕੀਤਾ ਸਾਢੇ ਸੱਤ ਸੌ। ਤਾਂ ਇਹਦਾ ਮਤਲਬ ਸਾਢੇ ਸੱਤ ਸੌ ਸ਼ੀਟਾਂ ਦਾ ਜਿਹੜਾ ਭਾਰ ਹੋਊਗਾ ਉਹ ਢਾਈ। ਸਿਰਫ ਇੰਨਾ ਕੁਐਸਚਨ ਦੇਖੋ, ਚਾਰ ਮਾਰਕਸ ਦਾ ਕੁਐਸਚਨ ਆਣਾ। ਨੈਕਸਟ, ਇੱਕ ਕਾਰ ਪਚੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਸਮਾਨ ਚਾਲ ਤੇ ਚੱਲਦੀ ਹੈ। ਪਚੱਤਰ ਕਿਲੋਮੀਟਰ ਪ੍ਰਤੀ ਘੰਟਾ ਮਤਲਬ ਇੱਕ ਦੂਰੀ ਦੇਤੀ, ਡਿਸਟੈਂਸ ਦਿੱਤਾ, ਇੱਕ ਸਮਾਂ ਕਿ ਪਚੱਤਰ ਕਿਲੋਮੀਟਰ ਦੀ ਦੂਰੀ ਉਹ ਇੱਕ ਘੰਟੇ 'ਚ ਪਾਰ ਕਰਦੀ ਹੈ। ਅੱਗੇ ਢਾਈ ਸੌ ਕਿਲੋਮੀਟਰ ਦੀ ਦੂਰੀ ਕਿੰਨਾ ਸਮਾਂ ਲੱਗੇਗਾ? ਢਾਈ ਸੌ ਆ ਨਹੀਂ ਪਤਾ। ਹੁਣ ਆ ਆਪਣਾ x ਹੈ, ਆਹ y ਹੈ, ਇਹਨੂੰ ਲੈ ਲਿਆ y। ਅਗਰ ਦੂਰੀ ਜ਼ਿਆਦਾ ਹੈ ਤਾਂ ਸਮਾਂ ਵੀ ਜ਼ਿਆਦਾ ਲੱਗਣਾ ਹੈ। ਤਾਂ ਇਹ ਕਿਹੜਾ ਅਨੁਪਾਤ ਹੋ ਗਿਆ? ਇੱਕ ਦੇ ਵਧਣ ਨਾਲ ਦੂਸਰਾ ਵੱਧ ਗਿਆ, ਸਿੱਧਾ ਡਾਇਰੈਕਟ ਵੇਰੀਏਸ਼ਨ। ਤੇ ਕੀ ਸੀ ਫਿਰ? X ਵਟੇ y। ਹੁਣ ਇੱਥੇ ਇੱਕ ਚੀਜ਼ ਦੇਖੋ, ਜਾਂ ਤਾਂ ਇਹਨੂੰ ਘੰਟਿਆਂ 'ਚ ਹੀ ਰੱਖੋ, ਤੁਹਾਡੀ ਮਰਜ਼ੀ ਹੈ, ਆਪਾਂ ਇੱਕ ਲਿਖਦੇ ਹਾਂ, ਮੈਂ ਤੁਹਾਨੂੰ ਦੱਸਦਾ, ਬਰਾਬਰ ਦੋ ਸੌ ਪੰਜਾਹ ਵਟੇ y।
ਤਿਰਛੀ ਗੁਣਾ ਪਚੱਤਰ ਗੁਣਾ y, ਇੱਕ ਗੁਣਾ ਢਾਈ ਸੌ, ਢਾਈ ਸੌ, ਤੇ y ਆ ਗਿਆ ਢਾਈ ਸੌ ਵਟੇ ਪਚੱਤਰ। ਮੈਂ ਸਿੱਧਾ ਲਿਖ ਰਿਹਾ, ਪੱਚੀ ਤੇ ਗਿਆ ਤਿੰਨ, ਪੱਚੀ ਤੇ ਗਿਆ ਦਸ, ਦਸ ਵਟਾ ਤਿੰਨ। ਪੁਆਇੰਟਾਂ 'ਚ ਨਹੀਂ ਕਰਨਾ ਕਿਉਂਕਿ ਟਾਈਮਿੰਗ ਨੂੰ ਪੁਆਇੰਟਾਂ 'ਚ ਕਨਫਿਊਜ਼ਨ ਹੋ ਜਾਂਦੀ ਹੈ। ਤਾਂ ਇੱਥੇ ਜਾਂ ਤਾਂ ਤੁਸੀਂ ਇਹ ਲਿਖ ਸਕਦੇ ਹੋ ਕਿ ਇੰਨੇ ਘੰਟੇ ਹੋ ਗਏ, ਜਾਂ ਇਹ ਹੋ ਗਏ ਤਿੰਨ ਘੰਟੇ ਇੱਕ ਵਟਾ ਤਿੰਨ ਗੁਣਾ ਸੱਠ ਮਿੰਟ, ਤਿੰਨ ਘੰਟੇ ਵੀਹ। ਤਾਂ ਤੁਹਾਡੀ ਮਰਜ਼ੀ ਹੈ ਤੁਸੀਂ ਇਹਨੂੰ ਕਿਵੇਂ ਕਰਨਾ ਹੈ। ਹੁਣ ਨੈਕਸਟ ਚੱਲਦੇ ਹਾਂ। ਇੱਕ ਉਤਪਾਦ ਨੂੰ ਚੁਰੰਜਾ ਦਿਨਾਂ ਵਿੱਚ ਬਣਾਉਣ ਲਈ ਛੱਤੀ ਮਸ਼ੀਨਾਂ ਦੀ ਜ਼ਰੂਰਤ ਹੈ। A product needs thirty-six machines to be produced in fifty-four days. ਤੋ ਡੇਜ਼ ਦੇ ਤੇ ਦਿਨ ਦੇ ਤੇ ਚੁਰੰਜਾ, ਮਸ਼ੀਨਾਂ ਦੇਤੀਆਂ ਛੱਤੀ। ਉਸੇ ਪ੍ਰੋਡਕਟ ਨੂੰ, ਉਤਪਾਦ ਨੂੰ ਇਕਿਆਸੀ ਦਿਨਾਂ ਵਿੱਚ ਬਣਾਉਣ ਲਈ ਕਿੰਨੀਆਂ ਮਸ਼ੀਨਾਂ ਦੀ ਲੋੜ ਪੈਣੀ ਹੈ? ਆ ਰਿਹਾ X, ਆ ਰਿਹਾ Y। ਪਹਿਲਾ ਕੰਮ ਹੁਣ ਇਹ ਚੈੱਕ ਕਰੀਏ ਸਿੱਧਾ ਹੈ ਜਾਂ ਉਲਟਾ ਹੈ। ਅਗਰ ਦਿਨ ਜ਼ਿਆਦਾ ਹੋਣਗੇ ਤਾਂ ਮਸ਼ੀਨਾਂ, ਸੇਮ ਪ੍ਰੋਡਕਟ ਹੈ, ਘੱਟ ਚਾਹੀਦੀਆਂ ਨੇ, ਠੀਕ? ਤਾਂ ਇੱਕ ਦੇ ਵਧਣ ਦੇ ਨਾਲ ਦੂਸਰਾ ਘਟ ਰਿਹਾ ਹੈ, ਇਹਦਾ ਮਤਲਬ ਇਹ ਉਲਟਾ ਸਮਾਨ ਅਨੁਪਾਤ ਹੈ, ਇਨਵਰਸ ਵੇਰੀਏਸ਼ਨ ਹੈ। ਤੇ ਇਨਵਰਸ ਵੇਰੀਏਸ਼ਨ ਕੀ ਹੁੰਦਾ ਸੀ? X Y, ਇਹਦੀ ਗੁਣਾ ਇਹਦੇ ਨਾਲ ਬਰਾਬਰ ਇਹਦੀ ਗੁਣਾ y ਨਾਲ। ਤੋ y ਆ ਗਿਆ ਚੁਰੰਜਾ ਵਟੇ ਛੱਤੀ ਗੁਣਾ ਇਕਿਆਸੀ, ਨੌਂ ਤੇ ਗਿਆ ਨੌਂ, ਨੌਂ ਤੇ ਗਿਆ ਛੇ, ਨੌਂ ਚੌਕਾ ਛੱਤੀ, ਛੇ ਚੌਕਾ ਚੌਵੀ। ਤਾਂ ਆਪਣਾ ਆਨਸਰ ਕੀ ਆ ਗਿਆ? ਇਕਿਆਸੀ ਦਿਨਾਂ ਦੇ ਵਿੱਚ ਆਪਾਂ ਨੂੰ ਸਿਰਫ ਚੌਵੀ ਮਸ਼ੀਨਾਂ ਦੀ ਜ਼ਰੂਰਤ ਪੈਣੀ ਹੈ। ਨੈਕਸਟ ਚੱਲਦੇ ਹਾਂ। ਇੱਕ ਹੋਸਟਲ ਵਿੱਚ ਸੌ ਵਿਦਿਆਰਥੀਆਂ ਲਈ ਇੱਕੀ ਦਿਨ ਦੇ ਖਾਣੇ ਦਾ ਪ੍ਰਬੰਧ ਹੈ। ਸਟੂਡੈਂਟਸ ਸੌ, ਕਿੰਨੇ ਦਿਨ ਦਾ ਖਾਣਾ ਹੈ? ਇੱਕੀ ਦਿਨਾਂ ਦਾ। ਅਗਰ ਉਹਨਾਂ ਵਿੱਚੋਂ ਪੱਚੀ ਵਿਦਿਆਰਥੀ ਘਰ ਚਲੇ ਜਾਣ, ਸੌ ਦੇ ਵਿੱਚੋਂ ਪੱਚੀ ਚਲੇ ਗਏ, ਕਿੰਨੇ ਰਹਿ ਗਏ? ਪਚੱਤਰ। ਤੋਂ ਖਾਣਾ ਕਿੰਨੇ ਦਿਨ ਚੱਲੇਗਾ? X ਲਿਖ ਲਓ, ਆਪਾਂ Y ਲੈਣੇ ਤਾਂ Y ਲਿਖ ਲਓ, ਤੁਹਾਡੀ ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ। ਹੁਣ ਅਗਰ ਵਿਦਿਆਰਥੀ ਘਟ ਗਏ, ਤਾਂ ਜਿਹੜਾ ਖਾਣਾ ਹੈ ਉਹ ਵੱਧ ਦਿਨ ਚੱਲੇਗਾ। Am I right? ਤਾਂ ਇੱਕ ਦੇ ਘਟਣ ਨਾਲ ਦੂਸਰਾ ਵੱਧ ਗਿਆ, ਤਾਂ ਇਹ ਹੋ ਗਿਆ ਉਲਟਾ ਸਮਾਨ ਅਨੁਪਾਤ, ਜਿਹਦੇ ਵਿੱਚ ਆਪਾਂ ਕਰਦੇ ਹਾਂ ਐਕਸ ਵਾਈ, ਸੌ ਦੀ ਇੱਕੀ ਨਾਲ ਬਰਾਬਰ ਪਚੱਤਰ ਦੀ y ਨਾਲ। ਤਾਂ y ਆ ਗਿਆ ਸੌ ਗੁਣਾ ਇੱਕੀ ਵਟੇ ਪਚੱਤਰ, ਪੱਚੀ ਤੇ ਗਿਆ ਤਿੰਨ, ਚਾਰ, ਸੱਤ ਜਾਂ ਇੱਕੀ ਤੇ ਸੱਤ ਚੌਕਾ ਕੀ ਆ ਗਿਆ? ਅਠਾਈ ਆ ਗਿਆ। ਤਾਂ ਜਦੋਂ ਪੱਚੀ ਵਿਦਿਆਰਥੀ ਚਲੇ ਜਾਣਗੇ ਤਾਂ ਜਿਹੜਾ ਖਾਣਾ ਬਚਿਆ ਹੋਇਆ ਹੈ ਉਹ ਅਸਲ ਦੇ ਵਿੱਚ ਅਠਾਈ ਦਿਨ ਚੱਲੇਗਾ। ਤਾਂ ਦੋਸਤੋ, ਇਹ ਸੀ ਸਿੱਧੇ ਅਤੇ ਉਲਟੇ ਸਮਾਨ ਅਨੁਪਾਤ ਦੇ ਕੁਝ ਇੰਪੋਰਟੈਂਟ ਕੁਐਸਚਨ ਜੋ ਲਾਸਟ ਈਅਰ ਐਗਜ਼ਾਮ ਚ ਆਇਆ ਤੇ ਜਿਸ ਦੇ ਵਿੱਚ ਮੇਰੀ ਕੋਸ਼ਿਸ਼ ਸੀ ਮੈਂ ਸਾਰੇ ਚੈਪਟਰ ਨੂੰ ਕਵਰ ਕਰਾਂ। Thank you.